ਮੈਂ ਮੂੰਹ ਦੀ ਭੱਜ ਚੱਲਿਆ। ਕਿੱਥੋਂ ਆਏ ਹੋ? ਕੀ ਕਰਦੇ ਫਿਰਦੇ ਹੋ?
ਆ ਡੋਲੂ ਦਾ।
ਡੋਲੂ ਦੇ ਵਿੱਚ ਕੀ ਆ?
ਪੱਕਾ ਦੁੱਧ ਹੀ ਹੈ ਨਾ? ਜਾਓ ਜੀ।
ਹੱਥਾਂ ਵਿੱਚ ਡੰਡੇ ਅਤੇ ਸੜਕਾਂ ਉੱਤੇ ਰਾਤ ਸਮੇਂ ਪਹਿਰਾ, ਇਹ ਮਹਿਲਾਵਾਂ ਪੰਜਾਬ ਦੇ ਬਠਿੰਡਾ ਜ਼ਿਲ੍ਹੇ ਦੇ ਇੱਕ ਪਿੰਡ ਦੀਆਂ ਹਨ। ਪਿੰਡ ਵਿੱਚ ਦਾਖਲ ਹੋਣ ਵਾਲੇ ਅਣਜਾਣ ਵਾਹਨਾਂ ਉੱਤੇ ਨਜ਼ਰ ਰੱਖਦੀਆਂ ਹਨ ਅਤੇ ਸ਼ੱਕੀ ਵਾਹਨ ਨੂੰ ਰੋਕ ਕੇ ਫਿਰ ਉਹਨਾਂ ਦੀ ਤਲਾਸ਼ੀ ਵੀ ਲੈਂਦੀਆਂ ਹਨ। ਇਹ ਪਹਿਰਾ ਲਾਉਣ ਦੀ ਲੋੜ ਕਿਉਂ ਪੈ ਰਹੀ ਹੈ?
ਦੇਖੋ, ਆਪਣੀ ਜਵਾਨੀ ਕਿਸ ਪਾਸੇ ਦੇ ਉੱਤੇ ਜਾ ਰਹੀ ਸੀਗੀ ਹਨਾ, ਉਹਨੂੰ ਰੋਕਣ ਦੇ ਲਈ ਆਪਾਂ ਨੂੰ ਪਹਿਰਾ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਸੀ।
ਬਾਹਰ ਨਿਕਲਿਓ। ਬੈਟਰੀ ਲਿਆਓ।
ਨਸ਼ਾ ਰੋਕੂ ਕਮੇਟੀ ਵਿੱਚ ਬਠਿੰਡਾ ਦੇ ਭਾਈ ਰੂਪਾ ਪਿੰਡ ਦੀ ਅਨੀਤਾ ਵੀ ਸ਼ਾਮਲ ਹੈ, ਜੋ ਘਰ ਦਾ ਕੰਮ ਖਤਮ ਕਰਨ ਤੋਂ ਬਾਅਦ ਆਪਣੀ ਸਾਥਣਾਂ ਦੇ ਨਾਲ ਰਾਤ ਸਮੇਂ ਪਹਿਰਾ ਦੇਣ ਲਈ ਨਿਕਲੇ ਹਨ। ਇੱਕ ਨਿਰਧਾਰਤ ਥਾਂ ਉੱਤੇ ਮਹਿਲਾਵਾਂ ਇਕੱਠੀਆਂ ਹੁੰਦੀਆਂ ਹਨ ਤੇ ਫਿਰ ਸ਼ੁਰੂ ਹੁੰਦਾ ਹੈ ਇਹਨਾਂ ਦੀ ਪਿੰਡ ਨੂੰ ਨਸ਼ਾ ਮੁਕਤ ਕਰਨ ਦੀ ਮੁਹਿੰਮ।
ਮੈਂ ਚੱਲੀ, ਕੁੰਡੀ ਲਾ ਲਿਆ ਜੀ।